ਪੰਜ ਚੋਂ ਪੰਜ।
ਗੁਲਦਸਤੇ ਦੇ ਵਿੱਚ ਕਈ ਸਾਰੇ ਫੁੱਲ ਜਿਹੜੇ ਆ ਉਹ ਪਰੋ ਦਿੱਤੇ ਗਏ, ਇਹੋ ਜਿਹੇ ਸੁਨੇਹੇ ਦਿੱਤੇ ਉਹਨਾਂ ਨੇ। ਆਪਣੇ ਆਪ ਨੂੰ ਦੇਖ ਕੇ ਚੱਲੀਏ, ਦੂਜਿਆਂ ਨੂੰ ਵੀ ਸਮਝਣਾ ਚਾਹੀਦਾ ਅ- ਅਗਲੇ ਦੇ ਅੰਦਰ ਦਾ ਬਲਬਲਾ ਕਿਦਾਂ ਦਾ ਆ।
ਤੇ ਇਹਦੇ 'ਚ ਲੈਸਨ ਦਿੱਤਾ ਗਿਆ ਹੈ ਕਿ ਬੱਚਿਆਂ ਨੂੰ ਵੀ ਸਮਝਣਾ ਚਾਹੀਦਾ ਹੈ ਇਤਿਹਾਸ ਬਾਰੇ ਤੇ ਮਾਪਿਓ ਨੂੰ ਵੀ ਇਹ ਦੱਸਿਆ ਗਿਆ। ਇਹਦੇ 'ਚ ਇਤਿਹਾਸ ਵੀ ਦੱਸਿਆ ਗਿਆ ਤੇ ਇਹ ਵੀ ਦੱਸਿਆ ਗਿਆ ਕਿ ਬੱਚੇ ਆਪਣੇ ਮਾਪਿਓ ਨਾਲ ਕੀ ਬਿਹੇਵ ਕਰਦੇ ਨੇ ਤੇ ਮਾਪਿਓ ਆਪਣੇ ਬੱਚਿਆਂ ਨਾਲ ਤੇ ਬੱਚੇ ਮਾਪਿਓ ਨਾਲ ਕਿੱਦਾਂ ਬਿਹੇਵ ਕਰਦੇ ਨੇ।
ਬਹੁਤ ਵਧੀਆ ਮੈਮ, ਇੱਦਾਂ ਦੀਆਂ ਮੂਵੀਜ਼ ਆਉਣੀਆਂ ਚਾਹੀਦੀਆਂ ਤਾਂ ਕਿ ਲੋਕਾਂ ਨੂੰ ਲੋਕਾਂ ਦੇ ਨਾਲ ਜੋੜਿਆ ਜਾ ਸਕੇ।
ਤੋਂ ਪਿਆਰਾ ਮੂਮੈਂਟ ਮੂਵੀ ਦਾ ਉਹ ਸੀ ਜਦੋਂ ਅਰਦਾਸ ਹੋਈ, ਸਾਰੇ ਖੜੇ ਹੋ ਗਏ ਤੇ ਉਸ ਟਾਈਮ ਤਾਂ ਲਿਟਰਲੀ ਗੂਸ ਬੰਪਸ ਆ ਗਏ ਸੀਗੇ। ਪੰਜ ਵਿੱਚੋਂ ਪੰਜ ਸਟਾਰ ਦਵਾਂਗਾ ਮੈਂ ਮੂਵੀ ਨੂੰ। ਮਸਟ ਵਾਚ ਹੈ, ਸਭ ਨੂੰ ਦੇਖਣੀ ਚਾਹੀਦੀ।
ਡ- ਉਹਨਾਂ ਨੇ ਜਦੋਂ ਡਰਿੰਕ ਕੀਤੀ ਤਾਂ ਉਹਨਾਂ ਦੇ ਨਾਲ ਕਿੰਨਾ ਬੁਰਾ ਬੁਰਾ ਹੋਇਆ। ਤਾਂ ਜਦੋਂ ਉਹਨਾਂ ਨੇ ਘਰਦਿਆਂ ਨੇ ਮਨਾ ਵੀ ਕੀਤਾ ਸੀਗਾ ਵੀ ਉਹਨਾਂ ਦੀ ਗੱਲ ਮ- ਮੰਨਣੀ ਚਾਹੀਦੀ ਸੀਗੀ, ਤਾਂ ਉਹਨਾਂ ਨੇ ਨਹੀਂ ਮੰਨੀ, ਤਾਂ ਇਹਦੇ 'ਚ ਉਹਨਾਂ ਦੀ ਗਲਤੀ ਸੀਗੀ। ਤੇ ਉਹਨਾਂ ਨੇ ਦੱਸਿਆ ਵੀ ਹਾਂ, ਆਪਣੇ ਘਰਦਿਆਂ ਦੀ ਗੱਲ ਮੰਨੋ ਤੇ ਉਹਨਾਂ ਨਾਲ ਰਲੋ ਮਿਲੋ ਤੇ ਉਹਨਾਂ ਦੀ ਗੱਲ ਦਾ ਸਤਿਕਾਰ ਕਰੋ।
ਗਿੱਪੀ ਭਾਜੀ ਦਾ ਆਪਣੀ ਫੈਮਿਲੀ ਦੇ ਰਿਲੇਟਡ ਹੋ ਗਿਆ। ਪੰਜ ਚੋਂ ਮੈਂ ਕਹਿੰਦਾ ਦਸ ਦੇ ਦਈਏ, ਦਸ ਬਹੁਤ ਹੈ।
ਐਨੀਮਲ ਮੂਵੀ ਦੇਖੀ ਹੈ, ਉਹਦੇ ਵਿੱਚ ਇੱਕ ਪਿਓ ਤੇ ਪੁੱਤ ਦੀ ਅਸੀਂ ਬੌਂਡਿੰਗ ਦੇਖੀ ਹੈ, ਬਟ ਇਹ ਜਿਹੜਾ ਨਜ਼ਰੀਆ ਸੀਗਾ, ਇਹ ਬਹੁਤ ਹੀ ਜ਼ਿਆਦਾ ਖੂਬਸੂਰਤ ਸੀ, ਜਿਹਨੂੰ ਅਸੀਂ ਗੁਰਸਿੱਖੀ ਦੇ ਰੂਪ ਦੇ ਵਿੱਚ ਕਹਿ ਸਕਦੇ ਹਾਂ, ਜੋ ਸਾਡੇ ਸਿਧਾਂਤ ਸਾਨੂੰ ਸਿਖਾਉਂਦੇ ਆ, ਹਨਾ, ਪਿਆਰ ਕਰਨਾ। ਨਫ਼ਰਤ ਤਾਂ ਹਰ ਕਿਤੇ ਦੇਖੀ ਜਾ ਸਕਦੀ ਹੈ, ਮਗਰ ਇਹਦੇ ਵਿੱਚ ਜੋ ਜਿਹੜੀ ਖੂਬ ਖੂਬਸੂਰਤੀ ਦੇ ਨਾਲ ਸਾਡੇ ਸਿਧਾਂਤਾਂ ਨੂੰ ਦਿਖਾਇਆ ਗਿਆ, ਬਹੁਤ ਹੀ ਬਹੁਤ ਹੀ ਵਧੀਆ ਸੀ।
ਮੈਂ ਸ਼ਾਇਦ ਇਹ ਫਿਲਮ ਨਹੀਂ ਸੀ, ਇੱਕ ਸੱਚਾਈ ਸੀ ਜ਼ਿੰਦਗੀ ਦੀ ਜਿਹੜੀ ਹਰ ਰਿਸ਼ਤੇ ਲਈ ਬਣੀ।
ਬੈਸਟ ਡਾਇਰੈਕਟਰ ਆਲਸੋ, ਐਕਟਰ ਤਾਂ ਹੈ ਹੀ ਨੇ ਵਧੀਆ, ਬਹੁਤ ਹੀ ਵਧੀਆ ਐਗਜ਼ੀਕਿਊਸ਼ਨ ਹੈ ਫਿਲਮ ਦੀ। ਮਤਲਬ ਪਿਛਲੀਆਂ ਵੀ ਬਹੁਤ ਵਧੀਆ ਸੀ, ਇਹ ਤਾਂ I have no words, ਮੈਨੂੰ ਇੰਨੀ ਕੁ ਵਧੀਆ ਲੱਗੀ।
ਮੂਵੀ ਜਿਹੜੀ ਸੀ ਬਹੁਤ ਵਧੀਆ ਸੀ ਤੇ ਇੱਕ ਬੜੇ ਅਜ਼ੀਜ਼ ਮੇਰੇ, ਚਲੋ ਮੈਂ ਬਾਅਦ ਚ ਮਿਲਦਾ ਉਹਨਾਂ ਨੂੰ। ਮੂਵੀ ਦੇ ਵਿੱਚ ਮਾਂ ਮਾਂ ਦਾ ਕੀ ਫਰਜ਼ ਹੈ, ਪਿਓ ਦਾ ਕੀ ਫਰਜ਼ ਆ, ਪੁੱਤਰਾਂ ਦਾ ਕੀ ਫਰਜ਼ ਆ, ਇੱਕ ਧੀ ਦੀ ਕੀ ਵੈਲਿਊ ਹੈ, ਅ, ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ, ਭਾਵਨਾ, ਉਹ ਸਥਾਨ ਕਲਗੀਧਰ ਪਾਤਸ਼ਾਹ ਦਾ, ਉਹਦੀ ਮਹਿਮਾ, ਅਰਦਾਸ ਸਰਬੱਤ ਦੇ ਭਲੇ ਦੀ, ਹੈ ਨਾ, ਬੜਾ ਵਧੀਆ ਕਨਸੈਪਟ ਆ।
ten out of ten. आपको कैसी लगी?
ਸਾਨੂੰ ਅੱਛੀ ਲੱਗੀ।
ਇਸ ਫਿਲਮ 'ਚ ਸੱਚ ਦਿਖਾਇਆ ਗਿਆ। ਇਹ ਬਹੁਤ ਰੇਅਰ ਫਿਲਮਾਂ ਹੁੰਦੀਆਂ ਜਿਸ 'ਚ ਸੱਚ ਦਿਖਾਇਆ ਜਾਂਦਾ ਹੈ। ਹਰੇਕ ਦੀ ਜ਼ਿੰਦਗੀ ਜੋ ਵਾਪਰਦਾ ਹੈ ਉਹ ਦਿਖਾਉਂਦੇ ਆ। ਸੁੱਖ ਦੁੱਖ ਲਾਈਫ ਦਾ ਪਾਰਟ ਹੈ, ਦੁੱਖਾਂ ਨੂੰ ਦਿਖਾਇਆ ਗਿਆ ਹੈ। ਉਸ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ, ਉਸ ਤੋਂ ਆਪ ਨੂੰ ਬਚਣ ਵਾਸਤੇ ਹਰ ਰੋਜ਼ ਰੱਬ ਦਾ ਨਾਮ ਲੈਣਾ ਚਾਹੀਦਾ ਹੈ। ਮੈਂ ਆਪਣੇ ਪੂਰੀ ਪਰਿਵਾਰ ਨਾਲ ਫਿਲਮ ਦੇਖਣ ਆਉਂਗਾ ਤੇ ਵਰਲਡ ਵਾਈਡ ਹਿੱਟ ਹੋਣੀ ਚਾਹੀਦੀ ਹੈ। ਮਤਲਬ ਬਹੁਤ ਰੂਹ ਖੁਸ਼ ਹੋ ਗਈ ਦੇਖ ਕੇ ਫਿਲਮ।
ਪੰਜ ਚੋਂ ਕਿੰਨੇ ਸਟਾਰ?
ਪੰਜ ਚੋਂ ਪੰਜ, ਮੈਂ ਕਹਿੰਦਾ ਸੌ 'ਚ ਸੌ ਨੰਬਰ ਹੈ ਜਿਹਨੂੰ।
ਵਧੀਆ ਮੂਵੀ ਹੈ ਜੀ। ਇੱਦਾਂ ਦੀ ਮੂਵੀਜ਼ ਬਣਨੀਆਂ ਚਾਹੀਦੀਆਂ ਨੇ ਔਰ ਇੱਦਾਂ ਦੀ ਮੂਵੀਜ਼ ਹਮੇਸ਼ਾ ਪ੍ਰਮੋਟ ਹੋਣੀਆਂ ਚਾਹੀਦੀਆਂ ਨੇ। ਅਸੀਂ ਗਿੱਪੀ ਭਾਜੀ ਨੂੰ ਇਹ ਵੀ ਐਡਵਾਈਸ ਕਰਾਂਗੇ ਕਿ ਨੈਕਸਟ ਟਾਈਮ ਡਰੱਗਸ ਦੇ ਉੱਪਰ ਮੂਵੀ ਬਣਾਉਣ। ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਸਾਰੀ ਡਰੱਗਸ ਦੇ ਵਿੱਚ ਆ ਰਹੀ ਹੈ। ਗਿੱਪੀ ਭਾਜੀ ਕਰ ਸਕਦੇ ਨੇ। ਬਹੁਤ ਹੀ ਵਧੀਆ ਮੂਵੀ ਹੈ। ਇੱਦਾਂ ਦੀ ਮੂਵੀਜ਼ ਹਮੇਸ਼ਾ ਬਣਨੀਆਂ ਚਾਹੀਦੀਆਂ ਨੇ। Thank you ਜੀ।
Thank you ਭਾਜੀ।
ਤੁਸੀਂ ਵੀ ਦੱਸ ਕੀ ਕਹਿਣਾ?
ਬਹੁਤ ਵਧੀਆ ਮੂਵੀ ਹੈ ਜੀ ਅਰਦਾਸ ਸਰਬੱਤ ਦੇ ਭਲੇ ਦੀ। ਹੈਟਸ ਆਫ ਕਵਾਂਗਾ ਮੂਵੀ ਨੂੰ, ਇਹੋ ਜਿਹੀ ਮੂਵੀਆਂ ਬਣਨੀਆਂ ਚਾਹੀਦੀਆਂ ਨੇ। ਔਰ ਮੈਂ ਜਦੋਂ ਮੂਵੀ ਸਟਾਰਟ ਹੋਈ ਸੀਗੀ ਤਾਂ ਪਤਾ ਹੀ ਨਹੀਂ ਲੱਗਿਆ ਇੰਟਰਵਲ ਵੀ ਹੋ ਗਿਆ, ਅੱਖਾਂ ਵੀ ਨਮ ਸੀਗੀਆਂ, ਇੱਕ ਇੱਕ ਸੀਨ ਤੇ ਅਮ, ਅੱਖਾਂ ਨਮ ਹੁੰਦੀਆਂ ਨੇ। ਔਰ ਮੈਸੇਜ ਹੈ, gippy grewal ਜੀ ਦੀ ਹਰ ਮੂਵੀ 'ਚ ਮੈਸੇਜ ਹੁੰਦਾ, ਇਸ ਮੂਵੀ 'ਚ ਵੀ ਮੈਸੇਜ ਹੈ ਔਰ ਇਸ ਮੂਵੀ ਤਾਂ ਬਹੁਤ ਵੱਡਾ ਮੈਸੇਜ ਹੈ ਵੀ ਆਪਾਂ ਨੂੰ ਸਿੱਖਣਾ ਚਾਹੀਦਾ ਹੈ। ਔਰ ਮੈਂ ਤੁਸੀਂ ਮੂਵੀ ਦੇਖ ਕੇ ਤੁਹਾਨੂੰ ਪਤਾ ਚੱਲੇਗਾ ਵੀ ਕੀ ਮੈਸੇਜ ਹੈ। ਸੋ ਤੇਰਾਂ ਸਤੰਬਰ ਨੂੰ ਜ਼ਰੂਰ ਜਾਓ ਦੇਖਣ ਸਾਰੇ। ਸੋ ਮੇਰੇ ਵੱਲੋਂ ਸਾਰੀ ਟੀਮ ਨੂੰ ਬੈਸਟ ਵਿਸ਼ਿਜ਼।
Thank you sir. ਕੀ ਕਹਿਣਾ ਚਾਹੋਗੇ, ਫਿਲਮ ਵੇਖ ਕੇ ਆਏ ਹੋ?
ਮੈਮ, ਬਹੁਤ ਵਧੀਆ ਮੂਵੀ ਹੈ, ਮਤਲਬ ਕਿ ਇਹਨਾਂ ਦਾ ਤੀਸਰਾ ਪਾਰਟ ਹੈ ਔਰ ਬਹੁਤ ਅੱਛੀ ਮੂਵੀ ਬਣੀ ਹੈ। ਫਸਟ ਪਾਰਟ ਤੋਂ ਲੈ ਕੇ ਸੈਕਿੰਡ ਪਾਰਟ ਜਿਹੜਾ ਹੈਗਾ, ਉਹ ਬਹੁਤ ਜ਼ਿਆਦਾ ਇਮੋਸ਼ਨਲ ਹੈ, ਠੀਕ ਹੈ ਜੀ, ਜਿੱਥੇ ਮਤਲਬ ਕਿ ਸਾਨੂੰ ਕਨੈਕਟੀਵਿਟੀ ਉਹਨਾਂ ਦੇ ਪਾਸਟ ਦੇ ਜਿਹੜੇ ਕਰੈਕਟਰਸ ਨੇ ਉਹਨਾਂ ਨਾਲ ਬਹੁਤ ਜ਼ਿਆਦਾ ਜੋੜਦੀ ਹੈ। ਤੇ ਸਭ ਤੋਂ ਵਧੀਆ ਗੱਲ ਜਿਹੜੀ ਹੈਗੀ, ਸੱਚਖੰਡ ਦੇ ਦਰਸ਼ਨ ਜਿਹੜੇ ਹੁੰਦੇ ਨੇ ਸਾਨੂੰ ਬੈਠਿਆਂ ਬਿਠਾਇਆ, ਉਹ ਐਂ ਲੱਗ ਰਿਹਾ ਸੀ ਕਿ ਅਸੀਂ ਉੱਥੇ ਹੀ ਹੈ, ਉੱਥੋਂ ਹੀ ਦਰਸ਼ਨ ਕਰ ਰਹੇ ਹਾਂ। ਤੇ ਬਹੁਤ ਵਧੀਆ ਉਪਰਾਲਾ ਇਹ, ਤੇ ਇਹ ਇਦਾਂ ਹੀ ਫਿਲਮ ਅੱਗੇ ਵੀ ਫਰੈਂਚਾਈਜ਼ੀ ਜਿਹੜੀ ਚੱਲਦੀ ਰਵੇ ਹੋਰ।
ਫਿਲਮ ਦੇਖ ਕੇ ਆਏ ਹੋ ਅਰਦਾਸ ਸਰਬੱਤ ਦੇ ਭਲੇ?
ਕੋਈ ਲਫ਼ਜ਼ ਹੈ ਹੀ ਨਹੀਂ ਜੀ, ਇੰਨਾ ਵਧੀਆ ਫਿਲਮ ਜਿਹੜੀ ਅਰਦਾਸ ਬੇਨਤੀ ਕੀਤੀ ਆ ਬਾਬਾ ਗੁਲਾਬ ਸਿੰਘ ਜੀ ਨੇ।
ਹਾਂਜੀ।
ਤੇ ਬਾਕੀ ਜਿਹੜੇ ਰੋਲ ਨਿਭਾਏ ਨੇ ਨਾ ਸਾਰੇ ਐਕਟਰਾਂ ਨੇ, ਬਹੁਤ ਵਧੀਆ। ਮੈਨੂੰ ਮੈਂ ਤਾਂ ਬਹੁਤ ਰੋਇਆ ਜੀ, ਕਿਉਂਕਿ ਇਹ ਫਿਲਮ ਦੇਖ ਕੇ ਇੱਕ ਤਾਂ ਧੀਆਂ ਪੁੱਤਰਾਂ ਨੂੰ ਇਹ ਗਿਆਨ ਹੋਊਗਾ ਵੀ ਅਸੀਂ ਮਾਂ ਬਾਪ ਦੀ ਇੱਜ਼ਤ ਕਰੀਏ। ਜਿਨ੍ਹਾਂ ਨੇ ਮਾਂ ਬਾਪ ਦੀ ਇੱਜ਼ਤ ਕਰੀ, ਉਹ ਰੱਬ ਨੂੰ ਪਾ ਲੈਂਦਾ ਜੀ।
ਇਸ ਫਿਲਮ ਦੇ ਵਿੱਚ ਅ, ਅ, ਅਕਾਲ ਤਖਤ ਸਾਹਿਬ ਦੇ ਵੀ ਜਿਹੜੇ ਹੈ ਦਰਸ਼ਨ ਹੋਏ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ? ਉਸ ਪਾਰਟ ਬਾਰੇ ਅ, ਕੀ ਲੋਕਾਂ ਨੂੰ ਜਿਹੜਾ ਹੈ ਘਰੇ ਬੈਠੇ ਬੈਠੇ ਅ, ਤਖਤ ਸ੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨ ਹੋਣਗੇ?
ਹਾਂ, ਬਿਲਕੁਲ ਸਹੀ ਗੱਲ ਹੈ ਜੀ, ਜਾਣਾ ਵੀ ਚਾਹੀਦਾ ਹਜ਼ੂਰ ਸਾਹਿਬ ਜਾਣਾ, ਸ਼- ਸ਼ਰਧਾ ਲੈ ਕੇ ਜਾਵੇ। ਜਿਹੜੇ ਅੱਜ ਕੱਲ੍ਹ ਸ਼ਰਧਾ ਨਹੀਂ ਲੋਕਾਂ, ਇਸੇ ਕਰਕੇ ਤਾਂ ਸਾਡਾ ਕੰਮ ਨਹੀਂ ਬਣ ਰਿਹਾ ਜੀ। ਇਹ ਫਿਲਮ 'ਚ ਇਹੀ ਦਿਖਾਇਆ ਵਾ ਵੀ ਸ਼ਰਧਾ ਲੈ ਕੇ ਜਾਓਗੇ, ਵਿਸ਼ਵਾਸ ਰੱਖੋਗੇ ਪ੍ਰਮਾਤਮਾ ਤੇ, ਤਾਂ ਸਭ ਕੁਝ ਮਿਲਦਾ।
ਜੀ, ਧੰਨਵਾਦ ਜੀ। ਕੀ ਕਹਿਣਾ ਚਾਹੋਗੇ, ਫਿਲਮ ਅਰਦਾਸ ਵੇਖ ਕੇ ਆਏ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣੀ ਮੂਵੀ ਬਣਾਈ ਗਈ ਆ ਅਰਦਾਸ ਸਰਬੱਤ ਦੇ ਭਲੇ ਦੀ। ਸਾਰਿਆਂ ਨੂੰ ਬੇਨਤੀ ਕਰਦੇ ਆ ਪਰਿਵਾਰਾਂ ਸਮੇਤ ਦੇਖਣ ਆਇਓ। ਐਦਾਂ ਦੀਆਂ ਮੂਵੀਆਂ ਹੋਰ ਬਣਨੀਆਂ ਚਾਹੀਦੀਆਂ। ਸਮਾਜਿਕ ਰਿਸ਼ਤਿਆਂ ਨੂੰ ਜੋੜਨ ਦਾ ਇਹ ਮੂਵੀ ਕੰਮ ਕਰੂਗੀ, ਨਵਾਂ ਮੀਲ ਪੱਥਰ ਕੱਢ ਕੇ ਜਾਊਗੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ, ਫਿਲਮ ਵੇਖ ਕੇ ਆਏ ਹੋ?
ਬਹੁਤ ਇੰਜੋਏ ਕੀਤਾ ਜੀ। ਘੁੱਗੀ ਭਾਜੀ ਦੀ ਐਕਟਿੰਗ ਬਹੁਤ ਵਧੀਆ ਸੀ, ਬਿਲਕੁਲ ਉਹਨਾਂ ਨੇ ਬਹੁਤ ਵਧੀਆ ਮਾਹੌਲ ਬਣਾ ਕੇ ਰੱਖਿਆ। ਇੱਕ ਮਿੰਟ ਵੀ ਤੁਸੀਂ ਅੱਖ ਨਹੀਂ ਝਪਕ ਸਕਦੇ ਹੈਗੇ ਜੀ। ਮੈਂ ਤਾਂ ਅੱਗੇ ਕਹਿੰਦਾ ਘੁੱਗੀ ਭਾਜੀ ਜਿਹੜੇ ਹੈਗੇ ਨੇ, ਉਹ ਅਮਿਤਾਭ ਬੱਚਨ ਹੈਗੇ ਪੰਜਾਬੀ ਮੂਵੀਜ਼ ਦੇ ਜੀ। He is the best actor ਜੀ।
ਕੀ ਕਹਿਣਾ ਚਾਹੋਗੇ ਮੈਮ?
ਬਹੁਤ ਗ੍ਰੇਟ ਹੈ ਜੀ, ਘੁੱਗੀ ਭਾਜੀ ਗ੍ਰੇਟ ਹੈ, ਗੁਰਪ੍ਰੀਤ ਘੁੱਗੀ ਗ੍ਰੇਟ ਹੈ। ਉਹਨਾਂ ਕਰਕੇ ਮੂਵੀ ਬਹੁਤ ਹੀ ਬਹੁਤ ਹੀ ਵਧੀਆ ਮੂਵੀ ਸੀ।
ਇਮੋਸ਼ਨਸ ਨਾਲ ਭਰਪੂਰ ਇਹ ਫਿਲਮ ਵੀ ਹੈ। ਅ, ਲੱਗਦਾ ਹੈ ਕਿ ਜਿਹੜੇ ਅੱਜ ਕੱਲ੍ਹ ਅਸੀਂ ਇੰਨੇ ਪ੍ਰੈਕਟੀਕਲ ਹੋ ਚੁੱਕੇ ਹਾਂ ਕਿ ਇਹ ਫਿਲਮ ਜਿਹੜੀ ਹੈ ਇਹਨੂੰ ਵੇਖਣ ਤੋਂ ਬਾਅਦ ਅਸੀਂ ਫਿਰ ਤੋਂ ਕਨੈਕਟ ਕਰ ਸਕਾਂਗੇ ਆਪਣੇ ਰਿਸ਼ਤਿਆਂ ਦੇ ਨਾਲ।
ਬਿਲਕੁਲ ਕਰ ਸਕਾਂਗੇ, ਰਿਐਲਿਟੀ ਹੈ ਲਾਈਫ ਦੀ।
ਲਾਈਫ ਦੀ ਰਿਐਲਿਟੀ ਦਿਖਾਈ ਆ ਉਹਨਾਂ ਨੇ।
ਇਸ ਟਾਈਪ ਦੀ ਮੂਵੀ ਦੇਖ ਕੇ ਤੁਸੀਂ ਰਿਸ਼ਤਿਆਂ ਦੀ ਵੈਲਿਊ ਨੂੰ ਸਮਝਦੇ ਹੈਗੇ ਹੋ ਕਿ ਰਿਸ਼ਤੇ ਦੀ ਕੀ ਵੈਲਿਊ ਹੁੰਦੀ ਹੈ, ਕਿ ਪਰਿਵਾਰ ਕੀ ਹੁੰਦਾ ਹੈਗਾ, ਉਹਦੀ ਤੁਸੀਂ ਵੈਲਿਊ ਸਮਝਦੇ ਹੈਗੇ ਹੋ। ਕਈ ਵਾਰੀ ਅੱਖਾਂ 'ਚ ਅੱਥਰੂ ਨਿਕਲੇ ਨੇ ਸਾਡੇ, ਠੀਕ ਹੈ ਨਾ? ਬਹੁਤ it was a really good.
Thank you so much. ਵੇਖ ਕੇ ਆਏ ਹੋ, ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਭੈਣ ਜੀ, ਬਹੁਤ ਸੋਹਣੀ ਫਿਲਮ ਸੀਗੀ। ਜਿੰਨੀਆਂ ਵੀ ਅੱਖਾਂ ਸੀਗੀਆਂ, ਜੇ ਥੀਏਟਰ ਦੇ ਅੰਦਰ ਹਜ਼ਾਰ ਬੰਦਾ ਬੈਠਾ ਸੀ ਤੇ ਸਾਰੇ ਹੀ ਰੋ ਰਹੇ ਸੀਗੇ, ਹਨਾ ਜੀ? ਇੱਕ ਵੀ ਮਤਲਬ ਐਸਾ ਬੰਦਾ ਨਹੀਂ ਸੀਗਾ ਜਿਹਦੀਆਂ ਅੱਖਾਂ ਨਹੀਂ ਭਰੀਆਂ। ਸੋ ਗਰੇਵਾਲ ਸਾਹਿਬ ਹੋਣਾਂ ਨੇ ਬਹੁਤ ਵੱਡਾ ਇਹ ਉਪਰਾਲਾ ਕੀਤਾ, ਉਦਮ ਕੀਤਾ। ਐਸੀਆਂ ਫਿਲਮਾਂ ਸਾਡੇ ਸਮਾਜ ਨੂੰ ਬਹੁਤ ਵੱਡੀ ਦੇਣ ਹੁੰਦੀਆਂ ਨੇ। ਆਪਣੇ ਪਰਿਵਾਰਾਂ ਨਾਲ, ਆਪਣੀਆਂ ਫੈਮਲੀਆਂ ਨਾਲ, ਸਾਰੇ ਪੰਜਾਬ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਵਸਦੇ ਸਿੱਖ ਨੇ, ਉਹਨਾਂ ਨੂੰ ਬੇਨਤੀ ਆ, ਆਪਣੇ ਫਰਜ਼ਾਂ ਪ੍ਰਤੀ ਤੁਸੀਂ ਜਾਗਰੂਕ ਹੋਵੋਗੇ, ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੂਗਾ। ਬਹੁਤ ਜ਼ਿਆਦਾ ਸਟੋਰੀ ਉਹ ਆ ਜਿਹੜੀ ਸਾਡੀ ਜ਼ਿੰਦਗੀ ਵਿੱਚ ਜੋ ਚੱਲ ਰਿਹਾ ਤੇ ਸਾਡੇ ਤੇ ਹੀ ਢੁੱਕ ਰਹੀ ਆ, ਤੇ ਜਦੋਂ ਅਸੀਂ ਉਹਨੂੰ ਆਪਣੀ ਜੀਵਨ ਨਾਲ ਢੁਕਾ ਕੇ ਦੇਖਾਂਗੇ ਤਾਂ ਸਾਨੂੰ ਬਹੁਤ ਵੱਡੇ ਅਸਰ ਦੇਖਣ ਨੂੰ ਮਿਲਣਗੇ।
ਧੰਨਵਾਦ ਜੀ।
ਬਹੁਤ ਧੰਨਵਾਦ ਭੈਣ ਜੀ।
ਵੈਸੇ ਦੋ ਨਹੀਂ, ਮੈਂ ਪਹਿਲੇ ਨੰਬਰ ਤੇ ਹੀ ਰੱਖੂੰਗਾ ਕਿ ਸਾਨੂੰ ਪੰਜਾਬੀਆਂ ਨੂੰ ਗੁਰੂ ਸਾਹਿਬ ਨੇ ਇੱਕ ਚੀਜ਼ ਬਖਸ਼ੀ ਹੈ ਉਹ ਹੈ ਸਰਬੱਤ ਦਾ ਭਲਾ ਮੰਗਣਾ।
ਜੀ,
ਅਰਦਾਸ 'ਚ ਅਸੀਂ ਜੋ ਮਰਜ਼ੀ ਮੰਗੀ ਜਾਈਏ, ਲੇਕਿਨ ਅੰਤ 'ਚ ਜਿਹੜੀ ਅਸੀਂ ਗੱਲ ਮੰਗਦੇ ਹਾਂ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਆਲ ਓਵਰ ਆਪਾਂ ਜੇ ਗੱਲ ਕਰੀਏ ਤੇ ਮੂਵੀ ਬਹੁਤ ਵਧੀਆ ਸੀਗੀ ਤੇ ਆਪਾਂ ਨੂੰ ਆਪਣੇ ਪਰਿਵਾਰਾਂ ਸਣੇ, ਆਪਣੇ ਮਾਤਾ ਪਿਤਾ ਸਣੇ, ਬੱਚਿਆਂ ਸਣੇ ਇਸ ਮੂਵੀ ਨੂੰ ਵੇਖਣਾ ਚਾਹੀਦਾ। ਬਹੁਤ ਕੁਝ ਸਿੱਖਣ ਨੂੰ ਮਿਲੇਗਾ ਇਸ ਮੂਵੀ ਤੋਂ।
ਅਰਦਾਸ ਸ਼ਬਦ ਤੋਂ ਕੁਝ ਹੋਰ ਹੀ ਅੰਦਰੋਂ ਜਿਵੇਂ ਪੋਜ਼ੀਟਿਵਿਟੀ ਜਿਹੀ ਆਉਂਦੀ ਹੈ ਕਿ ਫਿਲਮ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਤਾਂ ਸ਼੍ਰੀ ਹਜ਼ੂਰ ਸਾਹਿਬ ਦੀ ਧਰਤੀ ਵਿਖਾਈ ਗਈ। ਬਹੁਤ ਬਹੁਤ ਜ਼ਿਆਦਾ ਵਧੀਆ ਫਿਲਮ ਸੀਗੀ।